ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ ਕਿ ਝੋਨੇ ਦੀ ਫਸਲ ਦੇ ਵਿੱਚ ਕਿੰਨੀਆਂ ਕੁ ਸ਼ਾਖਾਵਾਂ ਆਪਾਂ ਨੂੰ ਬੂਟੇ ਮਗਰ ਚਾਹੀਦੀਆਂ ਕਿ ਚੰਗਾ ਝਾੜ ਹੋਵੇ, ਕਿੰਨੀ ਕੁ ਫੋਟ ਜਿਹੜਾ ਹੈਗਾ ਝੋਨਾ ਕਰ ਸਕਦਾ, ਕਿੰਨੀਆਂ ਕੁ ਸ਼ਾਖਾਵਾਂ ਹੋ ਸਕਦੀਆਂ। ਉਹਦੇ ਬਾਰੇ ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਨਾਲ ਇਹ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਕਿ ਝਾੜ ਕਿਹੜੀ ਗੱਲ 'ਤੇ ਮੁੱਖ ਤੌਰ 'ਤੇ ਨਿਰਭਰ ਕਰਦਾ। ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਸਕਦੇ ਹੋ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਝੋਨੇ ਦੀ ਫਸਲ ਦੇ ਵਿੱਚ ਕਾਫੀ ਚੀਜ਼ਾਂ ਹੁੰਦੀਆਂ। ਪਹਿਲੇ ਨੰਬਰ 'ਤੇ ਆਪਾਂ ਕਹਿੰਦੇ ਹੁੰਦੇ ਹਾਂ ਬੂਟਿਆਂ ਦੀ ਗਿਣਤੀ ਪਰ ਮੀਟਰ ਸਕੁਏਅਰ। ਪਰ ਮੀਟਰ ਸਕੁਏਅਰ ਮਤਲਬ 40 ਇੰਚ ਉੱਧਰ ਨੂੰ, 40 ਉੱਧਰ ਨੂੰ, ਜਿਹੜਾ ਉਹ ਏਰੀਆ ਬਣਦਾ। ਉਦੋਂ ਬਾਅਦ ਆ ਜਾਂਦਾ ਹੈ ਬੂਟੇ ਮਗਰ ਕਿੰਨੀਆਂ ਸ਼ਾਖਾਵਾਂ ਫੋਟ ਕਰਦੀਆਂ, ਕਿਉਂਕਿ ਕਿਸਾਨ ਵੀਰਾਂ ਦਾ ਬਹੁਤ ਜ਼ੋਰ ਲੱਗਿਆ ਹੁੰਦਾ ਕਿ ਝੋਨਾ ਵੱਧ ਤੋਂ ਵੱਧ ਸਾਡਾ ਫੋਟ ਕਰੇ, ਬੂਟੇ ਫੋਟ ਕਰਨ। ਉਹ ਤੋਂ ਬਾਅਦ ਆ ਜਾਂਦਾ ਹੈ ਮੁੰਜਰਾਂ ਕਿੰਨੀਆਂ ਜਿਹੜੀਆਂ ਹੈਗੀਆਂ ਇੱਕ ਬੂਟੇ ਮਗਰ, ਸ਼ਾਖਾਵਾਂ ਦੇ ਹਿਸਾਬ ਨਾਲ ਹੀ ਹੁੰਦੀਆਂ। ਜਿਹੜੀਆਂ ਲੇਟ ਸ਼ਾਖਾਵਾਂ ਨਿਕਲਦੀਆਂ ਉਹਨਾਂ ਦੇ ਵਿੱਚ ਮੁੰਜਰਾਂ ਮਾੜੀਆਂ ਅਤੇ ਛੋਟੀਆਂ ਹੁੰਦੀਆਂ, ਦਾਣਿਆਂ ਦੀ ਗਿਣਤੀ ਵੀ ਘੱਟ ਹੁੰਦੀ, ਲੰਬਾਈ ਵੀ ਘੱਟ ਹੁੰਦੀ ਉਹਨਾਂ ਦੀ। ਇਹ ਤੋਂ ਬਾਅਦ ਆ ਜਾਂਦਾ ਮੁੰਜਰ ਮਗਰ ਦਾਣੇ। ਇਹ ਆਪਾਂ ਅੰਦਾਜ਼ੇ ਨਾਲ ਮੈਂ ਤੁਹਾਨੂੰ ਗੱਲ ਕਰੂੰ, ਮੈਂ ਮਿਨੀਮਮ ਰੱਖਿਆ, ਇਸ ਤੋਂ ਵੱਧ ਘੱਟ ਵੀ ਹੋ ਸਕਦਾ। ਇਹ ਮੈਂ ਇੱਕ ਤੁਹਾਡੇ ਨਾਲ ਜਾਂ ਇੱਕ ਜਿਹੜਾ ਹੈਗਾ ਐਵਰੇਜ ਦੇ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰੂੰਗਾ। ਉਦੋਂ ਬਾਅਦ ਆ ਜਾਂਦਾ ਦਾਣਿਆਂ ਦਾ ਭਾਰ। ਦਾਣਿਆਂ ਦੇ ਭਾਰ 'ਤੇ ਕਿਸਾਨ ਵੀਰੋ ਝਾੜ ਬੜਾ ਨਿਰਭਰ ਕਰਦਾ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਕਈ ਵਾਰ ਝੋਨਾ ਵਧੀਆ ਲੱਗਦਾ, ਉਦੋਂ ਬਾਅਦ ਜਦੋਂ ਆਪਾਂ ਫਸਲ ਵੱਢਦੇ ਉਦੋਂ ਵੀ ਪੂਰਾ ਵਧੀਆ ਆਪਾਂ ਨੂੰ ਹੁੰਦਾ ਕਿ ਝਾੜ ਵਧੀਆ ਰਹੂਗਾ, ਪਰ ਜਦੋਂ ਪੱਖਾ ਲੱਗਦਾ ਜਾ ਕੇ ਮੰਡੀ ਲੈ ਕੇ ਜਾਂਦੇ ਫਸਲ ਤਾਂ ਉੱਥੇ ਜਾ ਕੇ ਫੋਕ ਬੜੀ ਨਿਕਲ ਆਉਂਦੀ ਹੈ। ਫੋਕ ਨਿਕਲਣਾ ਇਹਦਾ ਜਿਹੜਾ ਮਤਲਬ ਹੈ, ਸਿੱਧਾ ਸਿੱਧਾ ਮਤਲਬ ਕਿ ਦਾਣਿਆਂ ਦਾ ਭਾਰ ਦੂਜਿਆਂ ਦਾ ਵੀ ਹੌਲਾ ਪਿਆ, ਕੁਛ ਫੋਕ ਪੈ ਗਈ, ਕੁਛ ਦੂਜਿਆਂ ਦਾ ਦਾਣਿਆਂ ਦਾ ਭਾਰ ਵੀ ਘੱਟ ਗਿਆ। ਭਾਰ ਆਪਾਂ ਜਿਹੜੀ ਭਾਰ ਦੀ ਇਕਾਈ ਮਿਣਦੇ ਹੁੰਦੇ ਆ ਕਿ 1000 ਦਾਣੇ ਦਾ ਭਾਰ, ਟੈਸਟ ਵੇਟ ਜਿਹਨੂੰ ਕਹਿੰਦੇ ਆ, 1000 ਦਾਣਾ ਉਹਦਾ ਭਾਰ ਕਿੰਨਾ, ਉਹਦੇ ਹਿਸਾਬ ਨਾਲ ਆਪਾਂ ਅੰਦਾਜ਼ਾ ਲਾਵਾਂਗੇ। ਸੋ ਕਿਸਾਨ ਵੀਰੋ, ਆਮ ਤੌਰ 'ਤੇ PAU Ludhiana ਵੱਲੋਂ ਇਹ ਸਿਫਾਰਸ਼ ਆ ਅਤੇ ਮੇਰੇ ਵੱਲੋਂ ਵੀ ਤੁਹਾਨੂੰ ਕਿਹਾ ਜਾਂਦਾ ਕਿ ਬੂਟਿਆਂ ਦੀ ਗਿਣਤੀ ਕੋਸ਼ਿਸ਼ ਕਰੋ ਪਰ ਮੀਟਰ ਸਕੁਏਅਰ 'ਚ ਬੂਟੇ ਜਿੰਨੇ ਵੱਧ ਤੋਂ ਵੱਧ ਆਪਾਂ ਲਵਾ ਸਕਦੇ ਹਾਂ ਉਨੀ ਵਧੀਆ ਗੱਲ ਹੈ। ਉਹਦੇ ਵਿੱਚ ਕੀ ਹੁੰਦਾ ਕਿ ਜੇ ਬੂਟਿਆਂ ਦੀ ਗਿਣਤੀ ਪੂਰੀ ਹੋਊ ਤਾਂ ਫਰਜ਼ ਕਰ ਲਓ ਉਹਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ, ਕੋਈ ਸਿਉਂਕ ਪੈਂਦੀ ਹੈ, ਕੀੜੇ ਮਕੌੜੇ ਦਾ ਅਟੈਕ ਹੁੰਦਾ, ਤਾਂ ਜੇ ਬੂਟੇ ਜ਼ਿਆਦਾ ਹੋਣਗੇ ਤਾਂ ਉਹਦੇ ਨਾਲ ਸ਼ਾਖਾਵਾਂ ਵੀ ਜ਼ਿਆਦਾ ਹੋਣਗੀਆਂ। ਬੇਸ਼ੱਕ ਜੇ ਜ਼ਿਆਦਾ ਗਿਣਤੀ 'ਚ ਬੂਟੇ ਆ ਉਹ ਫੋਟ ਘੱਟ ਕਰਨ, ਸ਼ਾਖਾਵਾਂ ਘੱਟ ਹੋਣ, ਪਰ ਫਿਰ ਵੀ ਉਹ ਕਵਰ ਕਰ ਜਾਂਦੇ ਆ। ਜੇ ਕੋਈ ਅਟੈਕ ਵੀ ਹੁੰਦਾ, ਇਸੇ ਬੇਸ 'ਤੇ ਜਿਹੜਾ ਹੈਗਾ ETL level ਬਣਾਇਆ ਜਾਂਦਾ ਕਿ ਜੇ ਬੂਟਿਆਂ ਦੀ ਗਿਣਤੀ ਪੂਰੀ ਆ ਤਾਂ ਫਿਰ ਜੇ ਜਿਵੇਂ ਗੋਭ ਦੀ ਸੁੰਡੀ ਹੈ ਉਹ 5% ਗੋਭਾਂ ਜੇ ਸੁੱਕਦੀਆਂ 100 ਮਗਰ, ਜਾਂ ਜਿਹੜੀ ਪੱਤਾ ਲਵੇਟ ਸੁੰਡੀ ਆ, ਉਹਦੇ ਵਿੱਚ ਆਪਾਂ ਕਹਿੰਦੇ ਹਾਂ ਕਿ 5 ਤੋਂ 10% ਜੇ ਪੱਤੇ ਖਾਧੇ ਆ, ਉਹ ETL level ਹੁੰਦਾ। ਜੇ ਬੂਟਿਆਂ ਦੀ ਗਿਣਤੀ ਜ਼ਿਆਦਾ, ਸ਼ਾਖਾਵਾਂ ਵੀ ਜ਼ਿਆਦਾ ਹੋਣਗੀਆਂ ਅਤੇ ਉਹਦਾ ਨੁਕਸਾਨ ਦਾ ਪੱਧਰ ਘੱਟ ਹੋਊ। ਜੇ ਆਪਣੇ ਬੂਟੇ ਹੀ ਘੱਟ ਲੱਗੇ ਹੋਏ ਆ, ਉਹਨਾਂ 'ਚ ਨੁਕਸਾਨ ਹੋਇਆ, ਤਾਂ ਉਹ ਆਪਾਂ ETL level ਵੇਖਦੇ ਹਾਂ ਤਾਂ ਉਹਦੇ ਨਾਲ ਨੁਕਸਾਨ ਹੋਣ ਦੇ ਵੱਧ ਆਸਾਰ ਹੋ ਜਾਂਦੇ ਆ। ਬੇਸ਼ੱਕ ਆਪਾਂ ਜਿਹੜੇ ਹੈਗੇ ਖਾਦਾਂ, ਸਪਰੇਆਂ ਵਗੈਰਾ ਕਰਦੇ ਕਿ ਇੱਕ ਬੂਟਾ ਵੱਧ ਤੋਂ ਵੱਧ ਸ਼ਾਖਾਵਾਂ ਕੱਢੇ, ਪਰ ਜਿਹੜੀ ਬੂਟਿਆਂ ਦੀ ਗਿਣਤੀ ਦੇ ਨਾਲ ਸ਼ਾਖਾਵਾਂ ਹੋਣਗੀਆਂ ਉਹ ਵੱਖਰਾ ਹੀ ਹੁੰਦਾ, ਉਹਦਾ ਰਿਜ਼ਲਟ ਜਿਹੜਾ ਵੱਖਰਾ ਹੀ ਹੁੰਦਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇ ਆਪਾਂ ਫਰਜ਼ ਕਰ ਲਓ, ਆਮ ਤੌਰ 'ਤੇ ਜਿਹੜੀ ਲੇਬਰ ਆਪਣੇ ਐਵਰੇਜ ਬੂਟੇ ਆਪਾਂ ਗਿਣਦੇ ਹਾਂ ਕਿ 20 ਬੂਟੇ, ਕਈ ਥਾਵਾਂ ਦੇ ਉੱਤੇ ਬੂਟੇ ਵੱਧ ਵੀ ਆਪਾਂ ਲਵਾ ਲੈਂਦੇ ਹਾਂ। PAU ਤੋਂ ਸਿਫਾਰਸ਼ ਹੈ 33 ਬੂਟੇ ਪ੍ਰਤੀ ਮੀਟਰ ਸਕੁਏਅਰ, ਪਰ ਆਮ ਤੌਰ 'ਤੇ ਇੰਨੇ ਲੇਬਰ ਬੂਟੇ ਨਹੀਂ ਲਾਉਂਦੀ। ਹਾਂ, ਜਿੱਥੇ ਆਪਾਂ ਮਸ਼ੀਨ ਨਾਲ ਲਵਾਉਂਦੇ ਉੱਥੇ ਬੂਟਿਆਂ ਦੀ ਗਿਣਤੀ ਕਾਫੀ ਹੁੰਦੀ, ਪੂਰੀ ਹੁੰਦੀ ਹੈ। 20 ਬੂਟੇ ਜੇ ਆਪਾਂ ਐਵਰੇਜ ਲਾਈਏ, ਕਈ ਥਾਵਾਂ ਦੇ ਉੱਤੇ ਇਹ ਤੋਂ ਵੀ ਘੱਟ ਹੁੰਦੇ ਆ, ਕਈ ਥਾਵਾਂ 'ਤੇ ਵੱਧ ਹੋ ਸਕਦੇ ਆ। 1 ਮੀਟਰ ਸਕੁਏਅਰ ਮਗਰ ਜੇ 20 ਬੂਟੇ ਹੋਣ ਅਤੇ 20 ਬੂਟਿਆਂ ਦੇ ਮਗਰ ਆਪਾਂ 20 ਜਾਂ 25 ਸ਼ਾਖਾਵਾਂ ਐਵਰੇਜ, ਹਾਲਾਂਕਿ ਇਸ ਤੋਂ ਵੱਧ ਹੀ ਹੁੰਦੀਆਂ, ਆਪਾਂ ਇਹ ਐਵਰੇਜ ਲੈ ਕੇ ਚੱਲੂੰਗਾ ਮੈਂ ਮਿਨੀਮਮ ਤੁਹਾਡੇ ਨਾਲ ਜਿਹੜੀ ਗੱਲ ਕਰੂੰਗਾ। ਜੇ 20 ਬੂਟਿਆਂ ਦੀਆਂ 20-20 ਸ਼ਾਖਾਵਾਂ ਤਾਂ 400 ਜਿਹੜੀ ਸ਼ਾਖਾ ਬਣਦੀ 1 ਮੀਟਰ ਸਕੁਏਅਰ ਮਗਰ। 400 ਸ਼ਾਖਾਵਾਂ 'ਚੋਂ ਬਸ਼ਰਤੇ ਕਿ ਸਾਰਿਆਂ 'ਚੋਂ ਵਧੀਆ ਇੱਕ ਤੰਦਰੁਸਤ ਮੁੰਜਰਾਂ ਨਿਕਲਣ। ਜਿਹੜੀ ਆਪਾਂ ਫੋਟ ਕਰਾਉਣੇ ਆ, ਜਿਹਦੇ ਵਿੱਚ ਵੱਧ ਤੋਂ ਵੱਧ ਫੋਟ ਹੁੰਦੀ, ਉਹ ਮਗਰੋਂ ਆ ਕੇ ਜਿਹੜੀਆਂ ਸ਼ਾਖਾਵਾਂ ਲੇਟ ਨਿਕਲਦੀਆਂ, ਉਹਨਾਂ ਦੀਆਂ ਮੁੰਜਰਾਂ ਵੀ ਜਿਹੜੀਆਂ ਹੈਗੀਆਂ ਛੋਟੀਆਂ ਹੁੰਦੀਆਂ, ਲੇਟ ਨਿਕਲਦੀਆਂ ਨੇ, ਉਹ ਛੋਟੀਆਂ ਹੁੰਦੀਆਂ, ਉਹ 'ਚ ਦਾਣਿਆਂ ਦੀ ਗਿਣਤੀ ਵੀ ਘੱਟ ਹੁੰਦੀ। ਮੈਂ ਕਰ ਰਿਹਾ ਜਿਹੜੀਆਂ ਵਧੀਆ ਕੁਆਲਿਟੀ ਦੀਆਂ ਮੁੰਜਰਾਂ ਨਿਕਲਣੀਆਂ। 20 ਗੁਣਾ 20, ਇਹਦੇ ਨਾਲ 400 ਜਿਹੜਾ ਹੈਗਾ ਸ਼ਾਖਾ ਪ੍ਰਤੀ ਮੀਟਰ ਸਕੁਏਅਰ 'ਤੇ 400 ਮੁੰਜਰ। ਜੇ ਆਪਾਂ ਐਵਰੇਜ ਇੱਕ ਮੁੰਜਰ ਦੇ 100 ਦਾਣੇ ਗਿਣੀਏ, ਵੈਸੇ ਤਾਂ ਇੱਦੂ ਵੱਧ ਹੀ ਹੁੰਦੇ ਆ, 100 ਦਾਣਾ ਲਾਈਏ, ਜਿੱਥੇ ਜਿਹੜਾ ਹੈਗਾ ਕਈ ਜਗ੍ਹਾ ਦੇ ਉੱਤੇ ਇੱਦੂ ਘੱਟ ਸਕਦੇ ਆ, ਪਰ ਮੋਸਟਲੀ 100 ਦਾਣਾ ਜਾਂ ਇਸ ਤੋਂ ਵੱਧ ਹੀ ਪ੍ਰਤੀ ਮੁੰਜਰ ਹੋਵੇਗਾ, ਵੱਧ ਘੱਟ ਹੋ ਸਕਦਾ। ਮੈਂ ਤੁਹਾਡੇ ਨਾਲ ਇਹ ਇੱਕ ਐਵਰੇਜ ਦੇ ਹਿਸਾਬ ਨਾਲ ਗੱਲ ਕਰ ਰਿਹਾ। ਤਾਂ ਤਕਰੀਬਨ 1 ਮੀਟਰ ਸਕੁਏਅਰ ਮਗਰ 40,000 ਦਾਣੇ ਬਣਦੇ ਆ। 1000 ਦਾਣੇ ਦਾ ਭਾਰ ਜੇ ਆਪਾਂ ਜਿਹੜਾ ਹੈਗਾ 25 ਗ੍ਰਾਮ, ਜਿੱਥੇ ਪੋਟਾਸ਼ ਲੈਵਲ ਕਿਸਾਨ ਵੀਰਾਂ ਨੇ ਵਧੀਆ ਮੇਨਟੇਨ ਕੀਤਾ, ਪੋਟਾਸ਼ ਦੀ ਘਾਟ ਨਹੀਂ ਆਈ, ਜਾਂ NPK ਬਾਰੇ ਆਪਾਂ ਗੱਲ ਕਰਦੇ ਹੁੰਦੇ ਹਾਂ। ਆਪਾਂ ਟੈਸਟ weight ਆ ਜਿਹੜਾ 1000 ਦਾਣੇ ਦਾ ਭਾਰ ਆ, ਉਹ 18-19 ਗ੍ਰਾਮ ਤੋਂ ਲੈ ਕੇ ਅਤੇ 25, 26, 27 ਗ੍ਰਾਮ ਤੱਕ ਵੀ ਹੋ ਸਕਦਾ, ਜਿੱਥੇ ਦਾਣਾ ਵਧੀਆ ਕੁਆਲਿਟੀ ਦਾ ਪੂਰਾ ਵਧੀਆ ਭਾਰਾ ਦਾਣਾ। ਆਪਾਂ 25 ਗ੍ਰਾਮ ਜੇ ਲਾਈਏ ਤਾਂ ਇਹਦੇ ਹਿਸਾਬ ਨਾਲ 1 ਕਿੱਲੋ ਪ੍ਰਤੀ ਮੀਟਰ ਸਕੁਏਅਰ ਦੇ ਜਿਹੜੇ ਹੈਗੇ ਆ ਦਾਣੇ ਬਣਦੇ ਆ ਅਤੇ ਝਾੜ ਬਣਦਾ 100 ਮਣ। ਪਰ ਇੱਕ ਕਿੱਲੇ ਦੇ ਵਿੱਚ ਕੁਛ ਏਰੀਆ ਜਿਹੜਾ ਹੈਗਾ ਵੱਟਾਂ ਥੱਲੇ, ਖਾਲਾਂ ਥੱਲੇ, ਮਤਲਬ ਇਸ ਤਰ੍ਹਾਂ ਕੋਈ ਥਾਂ ਆਪਾਂ ਕਈ ਵਾਰ ਖਾਲੀ ਛੱਡਿਆ ਹੁੰਦਾ ਜਾਂ ਰਸਤੇ ਦੇ ਤੌਰ 'ਤੇ ਵਰਤਦੇ ਹਾਂ, ਜਾਂ ਕਿਸੇ ਏਰੀਏ, ਕਿਸੇ ਆਪਣੇ ਕਿੱਲੇ ਦੇ ਵਿੱਚ ਜਿਹੜਾ ਹੈਗਾ ਏਕੜ ਦੇ ਵਿੱਚ ਮੋਟਰ ਦਾ ਏਰੀਆ ਆ ਗਿਆ, ਤਾਂ ਇਸ ਤਰ੍ਹਾਂ ਜਿਹੜਾ ਜੇ ਆਪਾਂ 300-400 ਸਕੁਏਅਰ ਮੀਟਰ ਕੱਢ ਦਈਏ ਉੱਧਰ 10-15 ਮਰਲੇ ਜਗ੍ਹਾ ਇਸ ਤਰ੍ਹਾਂ ਜਿਹੜੀ ਹੈਗੀ ਕਿਸੇ ਥਾਂ 'ਤੇ ਖਰਾਬ ਹੋ ਗਈ, ਕਈ ਜਗ੍ਹਾ ਦੇ ਉੱਤੇ ਇੱਦੋਂ ਘੱਟ ਵੀ ਹੁੰਦੀ ਵੀ ਪੂਰੀ ਜਗ੍ਹਾ ਵੀ ਹੋ ਸਕਦੀ ਹੈ, ਤਾਂ ਫਿਰ ਆਪਣਾ ਜਿਹੜਾ ਹੈਗਾ ਤਕਰੀਬਨ 36-37 ਕੁਇੰਟਲ, ਮਤਲਬ 90 ਕੁ ਮਣ ਦੇ ਕਰੀਬ ਝਾੜ ਬਣਦਾ। ਪਰ ਜੇ ਉਹੀ ਭਾਰ ਦਾਣਿਆਂ ਦਾ 1000 ਦਾਣੇ ਦਾ ਭਾਰ 20 ਗ੍ਰਾਮ ਰਹਿ ਗਿਆ ਤਾਂ ਫੇਰ 3600 ਮੀਟਰ ਸਕੁਏਅਰ ਦੇ ਹਿਸਾਬ ਨਾਲ ਆਪਣਾ 28-29 ਕੁਇੰਟਲ ਝਾੜ ਰਹਿ ਗਿਆ, ਅਤੇ ਜੇ ਪੂਰਾ ਹੀ ਆਪਾਂ 4000 ਮੀਟਰ ਸਕੁਏਅਰ ਲਾਈਏ ਤਾਂ 32 ਕੁਇੰਟਲ ਆ ਗਿਆ। ਦਾਣੇ ਦੇ ਭਾਰ ਦਾ ਇੰਨਾ ਫਰਕ ਪੈਂਦਾ। ਜੇ ਮਤਲਬ 800 ਗ੍ਰਾਮ ਪ੍ਰਤੀ ਮੀਟਰ ਸਕੁਏਅਰ ਨਿਕਲੇ ਦਾਣੇ ਤਾਂ 28-29 ਕੁਇੰਟਲ ਝਾੜ ਰਹਿ ਗਿਆ। ਜੇ ਜਿਹੜੇ 1 ਕਿੱਲੋ ਤੱਕ ਹੋ ਗਏ, ਮਤਲਬ ਟੈਸਟ weight ਜੇ 20 ਤੋਂ 25 ਗ੍ਰਾਮ ਦਾ ਹੀ ਫਰਕ ਪੈ ਗਿਆ, 5 ਗ੍ਰਾਮ ਦਾ 1000 ਦਾਣੇ ਮਗਰ 5 ਗ੍ਰਾਮ ਭਾਰ ਦਾ ਫਰਕ ਪੈ ਗਿਆ, ਤਾਂ ਉਹਦੇ ਨਾਲ ਪੂਰੇ ਏਕੜ ਦੇ ਵਿੱਚ 5 ਤੋਂ 7 ਕੁਇੰਟਲ ਝਾੜ ਦਾ ਫਰਕ ਪੈ ਜਾਂਦਾ। ਦਾਣੇ ਦਾ ਭਾਰ, ਦਾਣੇ ਦੀ ਕੁਆਲਿਟੀ ਇੰਨੀ ਮਾਇਨੇ ਰੱਖਦੀ ਹੈ। ਜੇ ਆਪਾਂ ਲਾਈਏ ਕਿ ਮੁੰਜਰਾਂ ਪ੍ਰਤੀ ਬੂਟਾ 25 ਹੈ, 20 ਬੂਟੇ ਐਵਰੇਜ ਲੈ ਕੇ ਚੱਲੀਏ ਤਾਂ 25 ਦੂਣ 50, ਮਤਲਬ ਜਿਹੜਾ ਹੈਗਾ 500 ਜਿਹੜੀ ਹੈਗੀ ਸ਼ਾਖਾ ਬਣ ਗਈ ਪਰ ਮੀਟਰ ਸਕੁਏਅਰ ਦੇ ਵਿੱਚ। 500 ਦੇ ਹਿਸਾਬ ਨਾਲ ਜੇ ਆਪਾਂ 1000 ਦਾਣੇ ਦਾ ਭਾਰ ਲਾਈਏ ਤਾਂ ਜੇ ਆਪਾਂ 1000 ਦਾਣੇ ਦਾ ਭਾਰ 25 ਗ੍ਰਾਮ ਲਾਈਏ ਤਾਂ ਫੇਰ ਆਪਣਾ ਬਣਦਾ ਹੈ ਜਿਹੜਾ ਝਾੜ ਹੈ। ਤਾਂ ਕਿਉਂਕਿ ਜੇ ਆਪਾਂ 300-400 ਮੀਟਰ ਜਗ੍ਹਾ ਲਈਏ ਕਿ ਉਹ ਜਿਹੜੀ ਹੈਗੀ ਆ ਵੱਟਾਂ 'ਚ ਆ ਗਈ, ਖਾਲ 'ਚ ਆ ਗਈ, ਤਾਂ ਫੇਰ ਆਪਣੀ ਝਾੜ ਆ ਜਿਹੜਾ ਉਹ ਤਕਰੀਬਨ 100 ਮਣ ਦੇ ਪਲੱਸ ਹੋਣ ਦੇ ਚਾਂਸ ਹੈ। ਜੇ ਆਪਣਾ ਜਿਹੜਾ ਹੈਗਾ ਟੈਸਟ weight ਆਪਾਂ 20 ਗ੍ਰਾਮ ਲਾਈਏ ਤਾਂ ਫੇਰ ਜਿਹੜਾ ਹੈਗਾ 90 ਕੁ ਮਣ ਦੇ ਝਾੜ ਕਰੀਬ ਬਣਦਾ, ਜੇ ਆਪਾਂ 25 ਸ਼ਾਖਾਵਾਂ ਵੀ ਲਾਈਏ। ਸੋ ਮੇਰਾ ਕਹਿਣ ਦਾ ਤੁਹਾਨੂੰ ਇਹੀ ਮਤਲਬ ਸੀਗਾ ਕਿ ਦਾਣੇ ਦਾ ਭਾਰ ਵੀ ਬੜੇ ਮਾਇਨੇ ਰੱਖਦਾ, ਇਸ ਕਰਕੇ NPK potash ਦੀ ਘਾਟ ਨਾ ਦਿਓ। NPK 13-0-45 ਗੋਭ ਸਮੇਂ ਜ਼ਰੂਰ ਸਪਰੇਅ ਕਰੋ, ਉਦੋਂ ਬਾਅਦ ਮਿਲਕ ਸਟੇਜ 'ਤੇ ਜੇ ਆਪਾਂ ਕਰ ਸਕਦੇ ਹਾਂ, ਤਾਂ ਕਿ ਦਾਣਾ ਪੂਰਾ ਭਰੇ, ਦਾਣੇ ਦਾ ਭਾਰ ਨਾ ਘਟੇ, ਫੋਕ ਨਾ ਪਵੇ। ਜੇ ਆਪਾਂ NPK ਇਹ ਸਪਰੇਅ ਕਰਾਂਗੇ, ਜਿੰਕ ਦੀ ਘਾਟ ਨਾ ਆਉਣ ਦੇਵਾਂਗੇ, ਨਿਸਾਰੇ ਵੇਲੇ ਨਾਲ ਬੋਰਨ ਥੋੜ੍ਹੀ ਬਹੁਤੀ ਕਰ ਲਾਂਗੇ, ਉਹਦੇ ਨਾਲ ਦਾਣਿਆਂ ਦੇ ਵਿੱਚ ਫੋਕ ਨਹੀਂ ਪਊਗੀ ਅਤੇ ਝਾੜ ਆਪਣਾ ਪੂਰਾ ਰਹੂਗਾ। ਫੋਟ ਭਾਵੇਂ ਘੱਟ ਹੋਵੇ ਪਰ ਬੂਟਿਆਂ ਦੀ ਗਿਣਤੀ ਪੂਰੀ ਹੋਵੇ, ਉਹਦੇ ਨਾਲ ਵੀ ਝਾੜ ਆਪਣਾ ਵਧੀਆ ਰਹਿੰਦਾ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਵਧੀਆ ਰਹੇਗਾ, ਦਾਣੇ ਦਾ ਭਾਰ ਨਹੀਂ ਘਟਣਾ ਚਾਹੀਦਾ। ਹੋਰ ਸਵਾਲ ਹੋਵੇ, ਸੁਝਾਅ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ ਕਿਸਾਨ ਵੀਰੋ, ਬਹੁਤ ਬਹੁਤ ਸ਼ੁਕਰੀਆ।